ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਜਥੇਦਾਰ ਕੁਲਦੀਪ ਸਿੰਘ ਜੀ ਗੜਗਾਈ ਦੇ ਨਜ਼ਦੀਕੀ ਰਿਸ਼ਤੇਦਾਰ ਦੇ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਵਾਸਤੇ ਆਇਆ ਸਾਂ ਤੇ ਉਸ ਤੋਂ ਬਾਅਦ ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਵੀ ਨਤਮਸ ਨਤਮਸਤਕ ਹੋਇਆ। ਮੈਂ ਅੱਜ ਪ੍ਰੈਸ ਰਾਹੀਂ ਕੁਝ ਪੰਥ ਨੂੰ ਬੇਨਤੀਆਂ ਕਰਨਾ ਚਾਹੁੰਦਾ ਹਾਂ, ਜਿਸ ਵਿੱਚ ਜਿਵੇਂ shiromani akali dal ਨੂੰ ਅੱਜ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਮੈਂ ਸਮਝਦਾ ਉਹਦੇ ਜ਼ਿੰਮੇਵਾਰ ਕੁਝ shiromani akali dal ਦੇ ਜਿਹੜੇ ਉੱਘੇ ਲੀਡਰ ਨੇ, ਉਹਨਾਂ ਦਾ ਹਠਪੁਣਾ, ਉਹਨਾਂ ਦਾ ਅੜੀਅਲ ਰਵੱਈਆ ਅਤੇ ਕੁਝ shiromani akali dal ਦੇ ਜਿਹੜੇ ਉੱਘੇ ਲੀਡਰ ਨੇ, ਉਹ ਰਾਜਨੀਤਿਕ ਪਾਰਟੀਆਂ ਦੇ ਸ਼ਿਕਾਰ ਹੋ ਰਹੇ ਨੇ। ਅੜੀਅਲ ਰਵੱਈਆ ਹੋਣ ਕਰਕੇ, ਰਾਜਨੀਤਿਕ ਪਾਰਟੀਆਂ ਦੇ ਸ਼ਿਕਾਰ ਹੋਣ ਕਰਕੇ ਅਕਾਲੀ ਦਲ ਦਿਨ ਪਰ ਦਿਨ ਕਮਜ਼ੋਰ ਹੋ ਰਿਹਾ ਜਾ ਰਿਹਾ। ਦੁਨੀਆ ਭਰ ਦੇ ਲੋਕੋ, shiromani akali dal ਉੱਨੀ ਸੌ ਵੀਹ ਵਿੱਚ ਚੌਦਾਂ ਦਸੰਬਰ ਨੂੰ ਇਹਦਾ ਨਾਂ ਰੱਖਿਆ ਗਿਆ। ਮਾਸਟਰ ਤਾਰਾ ਸਿੰਘ ਨੇ ਉੱਨੀ ਸੌ ਇੱਕੀ ਵਿੱਚ ਇਹਨਾਂ ਨੂੰ shiromani akali dal ਦਾ ਨਾਂ ਪ੍ਰਪੋਜ਼ ਕੀਤਾ, ਉਹਨੂੰ ਜੱਗ ਜ਼ਾਹਿਰ ਕੀਤਾ। ਉਹਨਾਂ ਦੀਆਂ ਪੁਰਾਣੇ ਲੀਡਰਾਂ ਦੀਆਂ ਬੜੀਆਂ ਕੋਸ਼ਿਸ਼ਾਂ ਕਰਕੇ shiromani akali dal sikh panth ਦੀ ਸਭ ਤੋਂ ਸਰਮੌਰ ਅਕਾਲੀ ਦਲ ਰਾਜਨੀਤਿਕ ਪਾਰਟੀ ਬਣੀ, ਜਿਨ੍ਹਾਂ ਉੱਨੀ ਸੌ ਸੈਂਤੀ ਦੇ ਵਿੱਚ ਇਲੈਕਸ਼ਨ ਲੜਿਆ ਪਹਿਲਾ ਤੇ ਜਿਹਦੇ ਚੋਂ ਦਸ ਸੀਟਾਂ ਜੋ shiromani akali dal punjab ਦੀਆਂ ਜਿੱਤ ਕੇ ਬੜੀ ਵੱਡੀ ਪਾਰਟੀ, ਹਿੰਦੁਸਤਾਨ ਦੇ ਵਿੱਚ ਸਾਰੀਆਂ ਪਾਰਟੀਆਂ ਨਾਲੋਂ ਦੂਜੇ ਨੰਬਰ ਤੇ ਰਾਜਨੀਤਿਕ ਪਾਰਟੀ ਬਣੀ। ਭਾਵੇਂ ਉਦੋਂ ਮੁਸਲਿਮ ਲੀਗ ਵਾਲੇ ਵੀ ਇਲੈਕਸ਼ਨ ਲੜਿਆ, ਪਰ ਜਿਹੜੀ ਬੜੀ ਪੁਰਾਣੀ ਮੁਸਲਿਮ ਲੀਗ ਸੀ ਉਹਨੂੰ ਕੇਵਲ ਗਿਆਰਾਂ ਤੇ ਨਵੀਂ ਬਣੀ shiromani akali dal ਨੂੰ ਉੱਨੀ ਸੌ ਸੈਂਤੀ ਦਸ ਸੀਟਾਂ ਪ੍ਰਾਪਤ ਕਰਕੇ shiromani akali dal ਜਿਹੜਾ ਸੀ ਉਹ ਸਿੱਖਾਂ ਦੀ ਇੱਕ ਸਰਮੌਰ ਪੰਥਕ ਰਾਜਨੀਤਿਕ ਪਾਰਟੀ ਉੱਭਰ ਕੇ ਸਾਹਮਣੇ ਆਈ। ਪਰ ਹੌਲੀ ਹੌਲੀ ਇਹਦੇ ਵਿੱਚ ਇੰਨੀ ਗਿਰਾਵਟ ਆਉਂਦੀ ਗਈ ਕਿ ਜਿਹੜੀ shiromani akali dal ਪੰਜ ਪੰਜ ਵਾਰ punjab ਤੇ ਰਾਜ ਕਰ ਚੁੱਕੀ ਸੀ, ਅੱਜ ਉਹਦੀ ਇਹ ਦੁਰਦਸ਼ਾ ਹੋ ਚੁੱਕੀ ਹੈ ਕਿ ਉਹ ਇੱਕ ਜਾਂ ਦੋ ਐਮ ਐਲ ਏ ਤੋਂ ਵੱਧ ਆਪਣੇ ਐਮ ਐਲ ਏ ਵੀ ਜਿਤਾਉਣ ਦੀ ਹੈਸੀਅਤ ਨਹੀਂ ਰਹੀ। ਪਾਰਲੀਮੈਂਟ ਵਿੱਚ ਵੀ ਤੇਰਾਂ ਸੀਟਾਂ ਵਿੱਚੋਂ ਇੱਕ ਤੋਂ ਵੱਧ ਸੀਟਾਂ ਨਹੀਂ ਜਿੱਤ ਰਹੀ। ਪੰਥ punjab ਤੋਂ ਰਹਿਣ ਵਾਲਾ ਸਾਰਾ ਸਿੱਖ ਪੰਥ ਇਹ ਤੇ ਬੜਾ ਚਿੰਤਿਤ ਹੈ ਕਿ ਜੇ shiromani akali dal ਕਮਜ਼ੋਰ ਹੁੰਦਾ ਹੈ ਤੇ ਸਾਰੇ ਦੁਨੀਆ ਭਰ ਦਾ ਸਿੱਖ ਕਮਜ਼ੋਰ ਹੋ ਜਾਏਗਾ। ਇਸ ਕਰਕੇ ਬੇਨਤੀ ਕਰਨ ਆਇਆ ਹਾਂ ਅੱਜ ਪ੍ਰੈਸ ਰਾਹੀਂ ਪੰਜਾਂ ਤਖਤਾਂ ਦੇ ਜਥੇਦਾਰਾਂ ਨੂੰ, ਤੁਸੀਂ ਕੌਮ ਦੇ ਜਥੇਦਾਰ ਹੋ। ਜਿੱਥੇ ਕੌਮ ਦੇ ਜਥੇਦਾਰ ਹੋ, ਉੱਥੇ ਸਿੱਖ ਪੰਥ ਤੇ ਖਾਲਸਾ ਪੰਥ ਦੀ ਜਿਹੜੀ ਪਾਰਟੀ ਅਕਾਲੀ ਦਲ ਹੈ, ਉਹਨੂੰ ਵੀ ਮਜ਼ਬੂਤ ਕਰਨਾ ਤੁਹਾਡਾ ਫਰਜ਼ ਬਣਦਾ ਹੈ। ਤੁਹਾਨੂੰ ਅੱਗੇ ਆਉਣਾ ਪਏਗਾ। ਸੱਦੋ ਇੱਕ ਪੰਜੇ ਜਥੇਦਾਰ ਇਕੱਠੇ ਹੋ ਕੇ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਜਿੰਨੀਆਂ ਦੁਨੀ ਭਰ ਦੁਨੀਆ ਭਰ ਦੀਆਂ ਸਿੰਘ ਸਭਾ ਦੀਆਂ ਭਾਵੇਂ ਪ੍ਰਬੰਧਕ ਕਮੇਟੀਆਂ ਨੇ, ਭਾਵੇਂ ਪੰਥ ਪ੍ਰਵਾਨਿਤ ਕਮੇਟੀਆਂ ਨੇ, ਉਹਨਾਂ ਦੇ ਪ੍ਰਧਾਨਾਂ ਨੂੰ ਸੱਦ ਕੇ ਉਹਨਾਂ ਤੋਂ ਵਿਚਾਰ ਲੈ ਕੇ ਇੱਕ ਵਾਰ shiromani akali dal ਨੂੰ ਦੁਨੀਆ ਭਰ ਦੇ ਵਿੱਚ ਉਹ ਸਥਿਤੀ ਤੇ ਲੈ ਜਾਈਏ ਜਿੱਥੇ ਸਾਰਾ ਪੰਥ ਇੱਕ ਝੰਡੇ ਥੱਲੇ ਜਦੋਂ ਇਕੱਠਾ ਹੋਵੇਗਾ, ਉਦੋਂ shiromani akali dal ਵੀ ਮਜ਼ਬੂਤ ਹੋਵੇਗਾ ਤੇ ਸਿੱਖ ਕੌਮ ਦੀ ਚੜ੍ਹਦੀ ਕਲਾ ਵੀ ਹੋਵੇਗੀ। ਚੌਦਾਂ ਦਸੰਬਰ ਨੂੰ ਉੱਨੀ ਸੌ ਵੀਹ ਵਿੱਚ shiromani akali dal ਦਾ ਨਾਂ ਰੱਖਿਆ ਗਿਆ ਤੇ ਦੋ ਹਜ਼ਾਰ ਸਤਾਈ ਦੇ ਵਿੱਚ punjab ਦਾ ਇਲੈਕਸ਼ਨ ਹੈ। ਮੈਂ ਬੇਨਤੀ ਕਰਦਾ ਹਾਂ, ਭਾਵੇਂ ਛੋਟਾ ਹਾਂ, ਪਰ ਬੇਨਤੀ ਕਰਦਾ ਹਾਂ ਪੰਜੇ ਜਥੇਦਾਰਾਂ ਨੂੰ ਕਿ ਚੌਦਾਂ ਦਸੰਬਰ ਤੋਂ ਪਹਿਲੋਂ ਪਹਿਲੋਂ ਇੱਕ ਹੰਭਲਾ ਮਾਰੋ, ਅੱਗੇ ਆਓ ਪੰਜੇ ਜਥੇਦਾਰ ਤੇ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰੋ ਕਿ ਹਾਂ, shiromani akali dal ਜਿਹੜੇ ਜਿਹਦੇ ਇੱਕ ਸੌ ਚਾਰ ਸਾਲ ਦਾ ਜੀਵਨ ਹੋ ਚੁੱਕਾ, ਉਹਨੂੰ ਆਪਾਂ ਕਮਜ਼ੋਰ ਨਹੀਂ ਹੋਣ ਦੇਣਾ। ਜੇ ਕਿਤੇ ਕਮਜ਼ੋਰ ਹੋ ਗਿਆ ਤੇ sikh panth ਨੂੰ ਇਹ ਰਾਜਨੀਤਿਕ ਪਾਰਟੀਆਂ ਖਾ ਜਾਣਗੀਆਂ। ਜੇ ਕਿਤੇ ਟੱਕਰ ਲੈ ਸਕਦਾ ਹੈ sikh panth ਵਾਸਤੇ ਤਾਂ shiromani akali dal ਹੈ। ਆਪਾਂ ਇਹਨਾਂ ਰਾਜਨੀਤਿਕ ਪਾਰਟੀਆਂ ਦੇ ਸ਼ਿਕਾਰ ਨਹੀਂ ਹੋਣਾ। ਆਪਣਾ ਅੜੀਅਲ ਰੁਪਈਆ ਵੀ ਸਾਨੂੰ ਛੱਡਣਾ ਪਏਗਾ ਤੇ ਸਾਰਾ ਪੰਥ ਜਦੋਂ ਜਿਹੜੀ ਬੇਨਤੀ ਕਰੇਗਾ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ, ਤੇ ਮੈਂ ਅਕਾਲੀ ਦਲ ਦੇ ਲੀਡਰਾਂ ਨੂੰ ਕਹਿਣਾ ਚਾਹਾਂਗਾ, ਆਪਣੀਆਂ ਕੁਰਸੀਆਂ ਨੂੰ ਮੋਹ ਨਾ ਕਰਕੇ, ਆਪਣੀ ਪ੍ਰਭੂ ਸੱਤਾ ਨੂੰ ਮੋਹ ਨਾ ਕਰਕੇ, ਪੰਥ ਦੀ ਉੱਚੀ ਸ਼ਾਨ ਵਾਸਤੇ ਅਕਾਲੀ ਦਲ ਨੂੰ ਕਮ ਕਮਜ਼ੋਰ ਨਾ ਹੋਣ ਦਿਓ, ਅਕਾਲੀ ਦਲ ਨੂੰ ਮਜ਼ਬੂਤ ਕਰੋ। ਜੇ ਅਕਾਲੀ ਦਲ ਤੁਹਾਡੀ ਵਜ੍ਹਾ ਦੇ ਨਾਲ, ਅੱਜ ਦੇ ਲੀਡਰਾਂ ਦੀ ਵਜ੍ਹਾ ਦੇ ਨਾਲ ਕਮਜ਼ੋਰ ਹੁੰਦਾ ਹੈ ਤੇ ਕਦੀ ਵੀ ਦੁਨੀਆ ਭਰ ਦਾ sikh panth ਤੁਹਾਨੂੰ ਮਾਫ ਨਹੀਂ ਕਰੇਗਾ। ਠੀਕ ਹੈ, punjab ਵਿੱਚ ਤੇ ਤੁਹਾਨੂੰ ਕੁਰਸੀਆਂ ਦੀ ਲੜਾਈ ਹੋਵੇਗੀ, ਪਰ punjab ਦੇ ਵਾਸਤੇ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਬੜੀ ਚਿੰਤਾ ਹੈ ਕਿ ਜੇ ਅਕਾਲੀ ਦਲ ਕਮਜ਼ੋਰ ਹੁੰਦਾ ਹੈ ਤੇ sikh panth ਦੀ ਦੁਨੀਆ ਦੇ ਵਿੱਚ ਪਹਿਚਾਣ ਨਾ ਕਰੇ ਖਤਮ ਹੋ ਜਾਏ। ਜੇ ਤੁਹਾਂ ਪਹਿਚਾਣ ਬਣਾ ਕੇ ਰੱਖਣੀ ਹੈ ਸਾਰੀ ਦੁਨੀਆ ਭਰ ਦੇ ਵਿੱਚ ਖਾਲਸਾ ਪੰਥ ਦੀ, ਸਿੱਖੀ ਦੀ, ਤੇ ਫਿਰ ਸਾਨੂੰ ਅਕਾਲੀ ਦਲ ਜਿਹੜਾ ਹੈ ਉਹ ਮਜ਼ਬੂਤ ਕਰਨਾ ਪਏਗਾ। ਉਹਦੇ ਪੈ ਮਜ਼ਬੂਤ ਕਰਨ ਵਾਸਤੇ ਭਾਵੇਂ ਤੁਹਾਨੂੰ ਜਿੰਨੀ ਮਰਜ਼ੀ ਕੁਰਬਾਨੀ ਦੇਣੀ ਪੈ ਜਾਏ, ਯਾਦ ਰਹੇਗੀ ਤੁਹਾਨੂੰ ਇਹ ਕੁਰਬਾਨੀਆਂ ਜਿਹੜੀਆਂ ਅਕਾਲੀ ਦਲ ਵਾਸਤੇ ਮਜ਼ਬੂਤ ਕਰਨ ਵਾਸਤੇ ਦਿਓਗੇ।
ਜਿਹੜੀ ਸੰਗਤ ਹੈ ਉਹ ਫਿਰ ਤੁਹਾਨੂੰ ਸਿਰਾਂ ਤੇ ਚੁੱਕ ਲਏਗੀ। ਇਹ ਛੱਡੋ ਆਪਣੇ ਅੜੀਅਲ ਪੁਣੇ, ਇਹ ਛੱਡੋ ਰਾਜਨੀਤਿਕ ਦੇ ਸ਼ਿਕਾਰ ਹੋਣੇ। ਤੁਹਾਡੀ ਅੱਜ ਤੁਹਾਨੂੰ ਕੋਈ ਵੀ ਰਾਜਨੀਤਿਕ ਪਾਰਟੀ ਅਕਾਲੀ ਦਲ ਨੂੰ ਮਜ਼ਬੂਤ ਹੋਣਾ ਨਹੀਂ ਵੇਖਣਾ ਚਾਹੁੰਦੀ। ਇਸ ਕਰਕੇ ਮੇਰੀ ਬੇਨਤੀ ਹੈ, ਭਾਵੇਂ ਤੁਹਾਥੋਂ ਛੋਟਾ ਹਾਂ ਜਾਂ ਵੱਡਾ ਹਾਂ, ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜਥੇਦਾਰਾਂ ਨੂੰ ਫਿਰ ਦੁਬਾਰਾ ਬੇਨਤੀ ਕਰਦਾ ਹਾਂ ਪ੍ਰੈਸ ਰਾਹੀਂ।
ਪ੍ਰਧਾਨ ਜੀ, ਇਹ ਜਿਹੜੇ ਨਵਾਂ ਪਰ ਅਕਾਲੀ ਦਲ ਕੱਲ ਗਠਨ ਹੋਣ ਜਾ ਰਿਹਾ, ਇਹਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਪ੍ਰਧਾਨ ਜੀ, ਹਰਿਆਣੇ ਚ
ਮੈਂ ਇਹੀ ਤੇ ਬੇਨਤੀ, ਕੱਲ ਗਠਨ ਹੋਣਾ ਮੈਨੂੰ ਪਤਾ ਲੱਗਾ ਹੈ, ਮੈਂ ਅੱਜ ਆਇਆ ਭਾਵੇਂ ਭੋਗ ਤੇ ਸਾਂ, ਮੈਂ ਉਹਨਾਂ ਨੂੰ ਬੇਨਤੀ ਕਰਨਾ ਹੱਥ ਜੋੜ ਕੇ, ਇਹ ਮੈਂ ਪ੍ਰੈਸ ਰਾਹੀਂ ਇੱਕ ਲੈਟਰ ਵੀ ਜਥੇਦਾਰਾਂ ਨੂੰ ਲਿਖ ਦਿੱਤਾ ਹੈ ਕਿ ਜਥੇਦਾਰ ਸਾਹਿਬ ਆਓ ਅੱਗੇ, ਪੰਜੇ ਜਥੇਦਾਰ ਇਕੱਠੇ ਹੋ ਕੇ ਇਹ ਜਿਹੜੇ ਵੱਖੋ ਵੱਖ ਅਕਾਲੀ ਦਲ ਦੇ ਵੀ ਆਪੇ ਧੜੇ ਬਣ ਰਹੇ ਨੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੋ। ਕੋਈ ਫਰਕ ਨਹੀਂ ਪੈਂਦਾ, ਹਾਲੀ ਇਲੈਕਸ਼ਨ ਦੋ ਹਜ਼ਾਰ ਸਤਾਈ ਵਿੱਚ ਹੋਣਾ ਹੈ, ਕਰ ਲਿਆ ਜੇ ਤਿਆਰੀ, ਪਰ ਆਪੋ ਆਪਣੇ ਜੋ ਤੁਸਾਂ ਵੱਖਰੇ ਵੱਖਰੇਵੇਂ ਪੈਦਾ ਕਰ ਦਿੱਤੇ ਨੇ, ਇਹਦੇ ਨਾਲ ਪੰਥ ਨੂੰ ਬਹੁਤ ਨੁਕਸਾਨ ਹੋ ਸਕਦਾ ਹੈ। ਹੋ ਸਕਦਾ ਪੰਜਾਬ ਵਿੱਚ ਕੋਈ ਪਾਰਟੀ ਤੁਹਾਡਾ ਅਕਾਲੀ ਦਲ ਭਾਵੇਂ ਕੋਈ ਸੀਟਾਂ ਜਿੱਤ ਜਾਏ, ਪਰ ਪੰਥ ਦਾ ਬਹੁਤ ਨੁਕਸਾਨ ਹੋਵੇਗਾ ਜੇ ਅਕਾਲੀ ਦਲ ਕਮਜ਼ੋਰ ਹੁੰਦਾ ਹੈ।
ਝੀਂਡਾ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਇਹੋ ਜਿਹਾ ਬਿਆਨ ਜਾਰੀ ਕਰਕੇ ਤੁਸੀਂ ਅਕਾਲੀ ਦਲ ਬਾਦਲ ਦੀ ਸਪੋਰਟ ਕਰ ਰਹੇ ਹੋ?
ਨਹੀਂ, ਮੈਂ ਤੇ ਕਹਿ ਰਿਹਾ, ਪਹਿਲੋਂ ਤਾਂ ਮੈਂ ਕਹਿ ਰਿਹਾ ਵੀ ਜਿਹੜੇ ਲੋਕ ਅੜੀਅਲ ਰਵੱਈਏ ਕਰਕੇ, ਮੇਰਾ ਤੁਸੀਂ ਇਸ਼ਾਰਾ ਸਮਝੋ, ਮੈਂ ਨਾ ਕਿਸੇ ਨੂੰ, ਕਿਸੇ ਇੱਕ ਧਿਰ ਨੂੰ, ਇੱਕ ਆਦਮੀ ਨੂੰ ਤਾਕਤਵਰ ਕਰ ਰਿਹਾ, ਨਾ ਮੈਂ ਉਹਦੀ ਸਪੋਰਟ ਕਰ ਰਿਹਾ। ਮੈਂ ਵਕਾਲਤ ਕਰ ਰਿਹਾ ਵਾਂ shiromani akali dal ਦੀ, ਜਿਹੜਾ ਉੱਨੀ ਸੌ ਵੀਹ ਵਿੱਚ ਸਥਾਪਿਤ ਕੀਤਾ ਗਿਆ ਸੀ ਤੇ ਮਾਸਟਰ ਤਾਰਾ ਸਿੰਘ ਨੇ ਪੰਜੇ ਸਾਲਾਂ ਦੇ ਵਿੱਚ ਉੱਨੀ ਸੌ ਪੱਚੀ ਤੱਕ ਇਹਨੂੰ ਬੁਲੰਦੀਆਂ 'ਚ ਪਹੁੰਚਾਇਆ। ਉਸ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਵਕਾਲਤ ਕਰ ਰਿਹਾ ਵਾਂ। ਮੈਂ ਕੋਈ ਕਿਸੇ ਦਾ ਮਰਾਸੀ ਨਹੀਂ, ਨਾ ਮੈਂ ਕਿਸੇ ਦੀ ਪ੍ਰੋੜਤਾ ਕਰ ਰਿਹਾ ਹਾਂ। ਇਹਨਾਂ ਨੂੰ ਆਪੋ ਆਪਣੀ ਹੈਂਕੜਬਾਜ਼ੀ ਛੱਡ ਕੇ ਇਸ ਪੰਥ ਵਾਸਤੇ ਇਕੱਠਿਆਂ ਹੋਣਾ ਚੱਲਣਾ ਪਏਗਾ।
ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਸਮਾਗਮ ਆ ਰਹੇ ਨੇ, ਹਰਿਆਣਾ ਕਮੇਟੀ ਵੀ ਆਪਣੇ ਪੱਧਰ ਤੇ ਮਨਾ ਰਹੀ ਹੈ। ਕੀ ਉਸ ਸਮਾਗਮਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਸ਼ਮੂਲੀਅਤ ਕਰਨ ਦੇ ਲਈ ਸੱਦਾ ਪੱਤਰ ਦਿੱਤਾ ਜਾਊਗਾ? ਕੀ ਉਹਨਾਂ ਦਾ ਕੋਈ ਸਹਿਯੋਗ ਮੰਗਿਆ ਜਾਊਗਾ ਇਹਨਾਂ ਸ਼ਤਾਬਦੀਆਂ ਦੇ ਵਿੱਚ? ਸ਼੍ਰੋਮਣੀ ਕਮੇਟੀ ਜਿਹੜੇ ਸਮਾਗਮ ਕਰੇਗੀ, ਹਰਿਆਣਾ ਕਮੇਟੀ ਵਿੱਚ ਸ਼ਮੂਲੀਅਤ ਕਰੇਗੀ ਕਿ ਨਹੀਂ ਕਰੇਗੀ? ਤੁਹਾਡੀ
ਬਹੁਤ ਬਹੁਤ ਚੰਗਾ ਸਵਾਲ ਹੈ। ਮੈਂ ਤਾਂ ਪਿਛਲੇ ਦਿਨ ਵੀ ਕਿਹਾ ਸੀ ਭਾਈ ਇੱਕ ਹੀ ਪੰਥ ਪ੍ਰਵਾਨੀ ਨਗਰ ਕੀਰਤਨ ਹੋਣਾ ਚਾਹੀਦਾ ਹੈ ਤੇ ਉਹਦੇ ਦੁਨੀਆ ਭਰ ਦੇ ਲੋਕ ਇਕੱਠੇ ਹੋਣ। ਜਥੇਦਾਰਾਂ ਨੂੰ ਬੇਨਤੀ ਵੀ ਕੀਤੀ ਹੈ। ਹੁਣ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਮਹਾਨ ਸਾਢੇ ਤਿੰਨ ਸੌ ਸਾਲਾ ਗੁਰੂ ਦੀ ਤੇਗ ਬਹਾਦਰ ਦੀ ਸ਼ਹੀਦੀ ਪੁਰਬ ਮਨਾ ਰਹੀ ਹੈ, ਹਰਿਆਣਾ ਕਮੇਟੀ ਵੱਧ ਤੋਂ ਵੱਧ ਸ਼੍ਰੋਮਣੀ ਕਮੇਟੀ ਦਾ ਸਹਿਯੋਗ ਕਰੇਗੀ ਤੇ ਬੇਨਤੀ ਕਰੇਗੀ ਜਿਹੜਾ ਤੀਹ ਨਵੰਬਰ ਨੂੰ ਹਰਿਆਣਾ ਦੇ ਵਿੱਚ ਧਮਤਾਨ ਸਾਹਿਬ ਮਨਾਇਆ ਜਾ ਰਿਹਾ ਹੈ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਸਾਡੀ ਸ਼ਮੂਲੀਅਤ ਕਰੇ। ਇਹ ਸਾਡੀ ਸਿੱਖ ਪਾਰਲੀਮੈਂਟ ਹੈ, ਸਾਡੀ ਸਟੇਟ ਬੋਡੀ ਹੈ। ਜਿੰਨਾ ਚਿਰ ਸਿੱਖ ਪਾਰਲੀਮੈਂਟ ਤੇ ਸਟੇਟ ਪਾਰ ਬੋਡੀਆਂ ਇਕੱਠੇ ਹੋ ਕੇ ਨਹੀਂ ਚੱਲਣਗੀਆਂ, sikh panth ਇਕੱਠਾ ਨਹੀਂ ਹੋ ਸਕਦਾ।
ਧਾਮੀ ਸਾਹਿਬ ਨੂੰ ਸੱਦਾ ਪੱਤਰ ਦਿਓਗੇ ਇਹਦੇ ਲਈ?
ਮੈਂ ਜ਼ਰੂਰ ਦਿਆਂਗਾ ਜੀ। ਮੈਂ ਕਿਹਾ ਵੀ ਸਾਡੀ ਉਹ ਪਾਰਲੀਮੈਂਟ ਦੇ ਉਹ ਸਾਡੇ ਪ੍ਰਧਾਨ ਮੰਤਰੀ ਨੇ ਤੇ ਅਸੀਂ ਜਿਹੜੇ ਇਹਦੇ ਮੁੱਖ ਮੰਤਰੀ ਕੰਮ ਕਰ ਰਹੇ ਹਾਂ ਸਟੇਟ ਬੋਡੀ ਦੇ ਤਰ੍ਹਾਂ।